ਭਾਈ, ਆਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੱਸਦਾ ਹੀ ਆ ਕਿ ਅਸੀਂ ਲੁਧਿਆਣੇ ਤੋਂ ਨਿਕਲੇ ਆ ਔਰ ਜਲੰਧਰ ਦੀ ਤਰਫ ਜਦੋਂ ਚਾਲਾ ਪਾਇਆ ਤਾਂ ਬਹੁਤ ਸਾਰੀਆਂ ਗੱਡੀਆਂ ਦੀ ਟ੍ਰੈਫਿਕ ਵੇਖਣ ਨੂੰ ਦਿਲ ਕਰਿਆ ਕਿ ਟ੍ਰੈਫਿਕ ਹੋਣੀ ਚਾਹੀਦੀ ਸੀ। ਰੋਡ ਵੱਡਾ ਜਾਂ ਅਸੀਂ ਰੋਡ ਬਦਲ ਗਏ ਆ? ਇੱਥੇ ਕੁਝ ਭਰਾ ਮਿਲੇ ਆ, ਜਦੋਂ ਉਹਨਾਂ ਨਾਲ ਗੱਲ ਕਰੀ ਆ ਤਾਂ ਉਹਨਾਂ ਕਿਹਾ ਕਿ ਨਹੀਂ ਭਾਈ ਸਾਹਿਬ ਜੀ, ਰਸ਼ ਤਾਂ ਇੱਥੇ ਜ਼ਰੂਰ ਹੁੰਦਾ, ਪਰ ਲੇਕਿਨ ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਆ, ਉਹਨਾਂ ਨੇ ਬਿੱਲ ਮਾਫ ਕਰ ਦਿੱਤੇ ਆ। ਜਦੋਂ ਬਿੱਲ ਮਾਫ ਕਰ ਦਿੱਤੇ ਆ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਏਸੀ ਲਗਾ ਕੇ ਸੌਂਦੇ ਆ, ਤਾਂ ਜਿਹੜਾ ਛੇ ਸੌ ਕਿਲੋਵਾਟ ਜਿਹੜਾ ਉਹ ਬਿਜਲੀ ਦਾ ਲੋਡ ਹੈ, ਉਹ ਬਿਲਕੁਲ ਮਾਫ ਕਰ ਦਿੱਤਾ ਗਿਆ, ਜਿਸ ਕਰਕੇ ਅਸੀਂ ਬਾਹਰ ਲੋਕਾਂ ਨੂੰ ਕਈ ਵਾਰ ਬਹੁਤ ਵਾਰ ਘੱਟ ਵੇਖੀਦਾ ਕਿ ਲੋਕ ਬਹੁਤ ਘੱਟ ਨਿਕਲਦੇ ਨੇ। ਔਰ ਦੱਸਦਾ ਹੀ ਹੈ ਕਿ ਜੇ ਜ਼ਿਆਦਾਤਰ ਗੱਡੀਆਂ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ, ਜਿਵੇਂ ਆਹ ਗੱਡੀਆਂ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ, ਤਾਂ ਜ਼ਿਆਦਾਤਰ ਗੱਡੀਆਂ ਜਿਹੜੀਆਂ ਕਾਂਗਰਸ ਪਾਰਟੀ ਤੇ ਤੁਹਾਨੂੰ ਦੱਸਦਾ ਹੀ ਹੈ ਕਿ ਅਕਾਲੀ ਦਲ ਪਾਰਟੀ ਦੀਆਂ ਗੱਡੀਆਂ ਤੁਹਾਨੂੰ ਬਾਹਰ ਫਿਰਦੀਆਂ ਨਜ਼ਰ ਆਉਣਗੀਆਂ। ਲੁਧਿਆਣੇ ਦੇ ਵਿੱਚ ਜ਼ਿਆਦਾਤਰ ਆਮ ਆਦਮੀ ਪਾਰਟੀ ਦਾ ਇਸ ਵੇਲੇ ਪੂਰਾ ਜ਼ੋਰ ਹੈ ਔਰ ਆਮ ਆਦਮੀ ਪਾਰਟੀ ਨੂੰ ਚਾਹਣ ਵਾਲੇ ਲੋਕ ਬਹੁਤ ਖੁਸ਼ ਨੇ। ਔਰ ਇਸ ਵੇਲੇ ਲੁਧਿਆਣੇ ਦੀਆਂ ਤਸਵੀਰਾਂ ਨੇ, ਜੇ ਤੁਸੀਂ ਆਟੋ ਦਾ ਨੰਬਰ ਪੜ੍ਹ ਸਕਦੇ ਹੋ ਤਾਂ ਤੁਹਾਨੂੰ ਜਾਣਕਾਰੀ ਮਿਲ ਸਕਦੀ ਹੈ ਕਿ ਇਹ ਵਾਕਈ ਹੀ ਲੁਧਿਆਣੇ ਦੀਆਂ ਤਸਵੀਰਾਂ ਨੇ। ਇਸ ਵੇਲੇ ਅਸੀਂ ਲੁਧਿਆਣੇ ਤੋਂ ਨਿਕਲੇ ਹਾਂ ਔਰ ਲੁਧਿਆਣੇ ਦੇ ਲੋਕਾਂ ਦਾ ਇਹੀ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਇਸ ਵੇਲੇ ਪੂਰੀ ਬੱਲੇ ਬੱਲੇ ਆ। ਤਾਂ ਬੱਲੇ ਬੱਲੇ ਜਦੋਂ ਹੁੰਦੀ ਆ ਤਾਂ ਫਿਰ ਬੱਲੇ ਬੱਲੇ ਜਿਹੜੀ ਆ, ਮੀਟਰਾਂ ਦੇ ਬਿਜਲੀ ਦੇ ਬਿੱਲ ਜਿਹੜੇ ਆ ਉਹ ਜੇ ਮਾਫ ਹੈ ਤਾਂ ਬੱਲੇ ਬੱਲੇ ਹੋਣੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਤਾਂ ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਫਿਰ ਵੀ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਲਗਾਤਾਰ ਲੋਕਾਂ ਦਾ ਸੋਚ ਰਹੇ ਆ, ਚਾਹੇ ਉਹ ਲੁਧਿਆਣੇ ਦੇ ਹੋਣ, ਚਾਹੇ ਜਲੰਧਰ ਦੇ ਹੋਣ ਜਾਂ ਸਾਡੇ ਵਰਗੇ ਦੀਨਾਨਗਰ ਛੋਟੇ ਜਿਹੇ ਸ਼ਹਿਰ ਦੇ ਹੋਣ। ਤਾਂ ਅਸੀਂ ਦੱਸ ਦਈਏ ਕਿ ਜਦੋਂ ਅਸੀਂ ਲੁਧਿਆਣੇ ਤੋਂ ਨਿਕਲੇ ਆ ਤਾਂ ਅਸੀਂ ਸੋਚਿਆ ਸੀ ਕਿ ਬਹੁਤ ਭੀੜ ਭੜੱਕਾ ਤੇ ਟ੍ਰੈਫਿਕ ਹੋਵੇਗੀ। ਸ਼ਾਮ ਚਾਰ ਵਜੇ ਦਾ ਟਾਈਮ ਸੀ, ਲੇਕਿਨ ਇਹੀ ਗੱਲ ਸਾਹਮਣੇ ਆਈ ਆ ਕਿ ਇੱਥੇ ਟ੍ਰੈਫਿਕ ਨਹੀਂ ਮਿਲਣੀ, ਕਿਉਂਕਿ ਲੋਕ ਗਰਮੀ ਬਹੁਤ ਹੈ, ਆਪਣੇ ਘਰ ਬੈਠੇ ਔਰ ਬਿਜਲੀ ਦੇ ਬਿੱਲ ਮਾਫ ਨੇ। ਹੁਣ ਅਗਲੀ ਸਰਕਾਰ ਜੇ ਆਉਂਦੀ ਆ, ਜੇ ਮੰਨ ਲਓ ਬਦਲਾਅ ਦਾ ਵੀ ਬਦਲਾਅ ਡਬਲ ਆ ਜਾਂਦਾ ਹੈ, ਜੇ ਬਦਲਾਅ ਨੂੰ ਤੋੜ ਦਿੰਦੀ ਆ ਸਰਕਾਰ, ਪੁਰਾਣੀਆਂ ਸਰਕਾਰਾਂ, ਤਾਂ ਕੀ ਤੁਹਾਡੇ ਬਿੱਲ ਮਾਫ ਰਹਿਣਗੇ? ਇਹ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਕਿ ਤੁਹਾਡੇ ਬਿੱਲ ਮਾਫ ਰਹਿਣਗੇ, ਤੁਹਾਨੂੰ ਜਿਹੜੀਆਂ ਸਹੂਲਤਾਂ ਆਮ ਸਰਕਾਰ, ਆਮ ਆਦਮੀ ਪਾਰਟੀ ਬ- ਭਗਵੰਤ ਮਾਨ ਦੀ ਸਰਕਾਰ ਦੇ ਰਹੀ ਆ। ਔਰ ਇਸ ਬਾਰੇ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ।